ਲੋਕ ਸਭਾ ਮੈਂਬਰ ਤੇ ਕਾਂਗਰਸ ਨੇਤਾ ਰਾਹੁਲ ਗਾਂਧੀ ਅਮਰੀਕਾ ਪਹੁੰਚੇ ਹੋਏ ਨੇ ਤਾਂ ਉੱਥੇ ਪੀਐਮ ਮੋਦੀ ਤੇ ਭਾਜਪਾ ਤੇ ਜ਼ੋਰਦਾਰ ਨਿਸ਼ਾਨੇ ਸਾਹਦੇ ਨਜ਼ਰ ਆਏ ਇਸ ਦੇ ਵਿਚਾਲੇ ਰਾਹੁਲ ਗਾਂਧੀ ਦੇ ਵੱਲੋਂ ਅਮਰੀਕਾ ਦੇ ਵਿੱਚ ਸਿੱਖਾਂ ਦਾ ਮੁੱਦਾ ਚੁੱਕਿਆ ਗਿਆ ਉਨਾ ਦੇ ਵੱਲੋਂ ਇੱਕ ਵਿਵਾਦਿਤ ਬਿਆਨ ਦਿੱਤਾ ਗਿਆ ਜਿਸ ਨੂੰ ਲੈ ਕੇ ਸਿਆਸਤ ਪੱਖ ਦੀ ਨਜ਼ਰ ਆਈ ਦਰਅਸਲ ਅਮਰੀਕਾ ਦੇ ਵਿੱਚੋਂ ਭਾਰਤੀ ਭਾਈਚਾਰੇ ਦੇ ਲੋਕਾਂ ਦੇ ਨਾਲ ਰਾਹੁਲ ਗਾਂਧੀ ਦੇ ਵੱਲੋਂ ਗੱਲਬਾਤ ਕੀਤੀ ਗਈ ਇਸੇ ਦੌਰਾਨ ਰਾਹੁਲ ਗਾਂਧੀ ਨੇ ਇੱਕ ਵਿਅਕਤੀ ਤੋਂ ਦਾ ਨਾਮ ਪੁੱਛਿਆ ਤਾਂ ਕਿਹਾ ਭਾਰਤ 'ਚ ਇਸ ਗੱਲ ਨੂੰ ਲੈ ਕੇ ਵਿਵਾਦ ਚੱਲ ਰਿਹਾ ਹੈ ਕਿ ਕਿਸੇ ਸਿੱਖ ਨੂੰ ਦਸਤਾਰ ਤੇ ਕੜਾ ਪਹਿਨਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ ਕਿ ਕੋਈ ਸਿੱਖ ਗੁਰਦੁਆਰੇ ਜਾ ਸਕਦਾ ਹੈ ਰਾਹੁਲ ਗਾਂਧੀ ਨੇ ਕਿਹਾ ਕਿ ਸਭ ਤੋਂ ਪਹਿਲਾਂ ਤੁਹਾਨੂੰ ਇਹ ਸਮਝਣਾ ਹੋਵੇਗਾ ਕਿ ਲੜਾਈ ਕਿਸ ਬਾਰੇ ਹੈ ਲੜਾਈ ਰਾਜਨੀਤੀ ਦੀ ਨਹੀਂ ਇਸ ਤਰ੍ਹਾਂ ਦੀ ਲੜਾਈ ਸਿਰਫ ਸਿੱਖਾਂ ਦੀ ਨਹੀਂ ਸਗੋ ਸਾਰੇ ਧਰਮਾਂ ਦੀ ਹੈ ਇਸ ਵਿਆਹ ਨੂੰ ਲੈ ਕੇ ਸਿਆਸਤ ਜਿੱਥੇ ਪੱਤੀ ਨਜ਼ਰ ਆ ਰਹੀ ਹੈ ਉੱਥੇ ਭਾਜਪਾ ਆਗੂ ਮਨਜਿੰਦਰ ਸਿਰਸਾ ਦੇ ਵੱਲੋਂ ਰਾਹੁਲ ਗਾਂਧੀ ਨੂੰ ਠੋਕਵਾ ਜਵਾਬ ਦਿੱਤਾ ਗਿਆ ਹੈ ਉਨ੍ਹਾਂ ਦੇ ਬਿਆਨ ਦੀ ਨਿਖੇਦੀ ਕੀਤੀ ਗਈ ਹੈ। ਉਨ੍ਹਾਂ ਨੇ ਕਿਹਾ ਕਿ ਮੈਂ ਭਾਰਤ ਵਿੱਚ ਸਿੱਖਾਂ ਦੇ ਦਸਤਾਰ ਤੇ ਕਕਾਰ ਬਾਰੇ ਵਿਦੇਸ਼ੀ ਧਰਤੀ ਤੇ ਰਾਹੁਲ ਗਾਂਧੀ ਦੀ અપਮਾਨਜਨਕ ਅਤੇ ਫੁੱਟਪਾਉ ਟਿੱਪਣੀ ਦੀ ਨਿਖੇਦੀ ਕਰਦਾ। ਭਾਰਤ ਵਿੱਚ ਕਿਸੇ ਵੀ ਸਿੱਖ ਨੂੰ ਪੱਗ ਬੰਨਣ ਜਾਂ ਗੁਰਦੁਆਰੇ ਜਾਣ ਤੋਂ ਰੋਕਿਆ ਨਹੀਂ ਗਿਆ। ਪ੍ਰਧਾਨ ਮੰਤਰੀ ਜੀ ਵੀ ਜਦੋਂ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਦੇ ਹਨ ਤਾਂ ਮਾਣ ਦੇ ਨਾਲ ਦਸਤਾਰ ਸਜਾਉਂਦੇ ਨੇ। ਇਸ ਤਰ੍ਹਾਂ ਦੀ ਬਿਆਨਬਾਜ਼ੀ ਨਾਲ ਰਾਹੁਲ ਗਾਂਧੀ ਵਿਵਾਦ ਤੇ ਨਫ਼ਰਤ ਬੀਜਣ ਦੀ ਖਤਰਨਾਕ ਕੋਸ਼ਿਸ਼ ਕਰ ਰਹੇ ਨੇ 1984 ਦੇ ਸਿੱਖ ਕਤਲੇਆਮ ਨੂੰ ਅੰਜਾਮ ਦੇਣ ਤੋਂ ਲੈ ਕੇ ਕਤਲੇਆਮ ਲਈ ਜ਼ਿੰਮੇਵਾਰ ਲੋਕਾਂ ਨੂੰ ਬਚਾਉਣ ਤੇ ਇਨਾਮ ਦੇਣ ਤੱਕ ਸਿੱਖ ਧਰਮ ਨੂੰ ਨਿਸ਼ਾਨਾ ਬਣਾਉਣ ਦਾ ਰਾਹੁਲ ਗਾਂਧੀ ਪਰਿਵਾਰ ਦੇ ਇਤਿਹਾਸ ਬਾਬਤ ਸਾਰਿਆਂ ਨੂੰ ਪਤਾ ਹੈ ਰਾਹੁਲ ਗਾਂਧੀ ਕਾਂਗਰਸ ਦੇ ਪਾੜੋ ਅਤੇ ਰਾਜ ਕਰੋ এজেন্ডੇ ਤੇ ਕੰਮ ਕਰ ਰਹੇ ਨੇ ਅਜਿਹੇ ਝੂਠ ਫੈਲਾ ਰਹੇ ਨੇ ਦੱਸਦੀ ਹੈ ਕਿ ਜਦੋਂ ਇਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਤਾਂ ਉਸ ਨੂੰ ਲੈ ਕੇ ਲਗਾਤਾਰ ਜਿਥੇ ਸਿੱਖ ਜਥੇਬੰਦੀਆਂ ਦੇ ਵੱਲੋਂ ਇਸ ਬਿਆਨ ਨੂੰ ਲੈ ਕੇ ਨਖੇਦੀ ਕੀਤੀ ਜਾ ਰਹੀ ਹੈ ਉੱਥੇ ਹੀ ਰਾਜਨੀਤਿਕ ਮਾਹੌਲ ਵੀ ਕਾਫੀ ਜ਼ਿਆਦਾ ਭਖਦਾ ਨਜ਼ਰ ਆ ਰਿਹਾ ਹੈ। ਰਾਹੁਲ ਗਾਂਧੀ ਜੀ ਨੇ ਅੱਜ ਅਮਰੀਕਾ ਮੇ ਸਿੱਖੋ ਕੇ ਪ੍ਰਤੀ ਬਹੁਤ ਹੀ ਨਫਰਤ ਭਰੀ ਔਰ ਭੱਦੇ ਕਿਸਮ ਕੀ ਸ਼ਬਦਾਵਲੀ ਕਾ ਇਸਤਮਾਲ ਕੀਆ ਜਹਾਂ ਉਹਨਾਂ ਨੇ ਕਹਾ ਕਿ ਭਾਰਤ ਮੇ ਜਿਸ ਬਾਤ ਕੇ ਲੜਾਈ ਹੈ ਕਿ ਸਿੱਖ ਦਸਤਾਰ ਪਹਿਨ ਪਾਏਗਾ ਯਾ ਨਹੀਂ ਉਹ ਕੜਾ ਕਕਾਰ ਪਹਿਨ ਪਾਏਗਾ ਯਾ ਨਹੀਂ। और वो गुरुद्वारे जा पाएगा या नहीं मैं इसकी जहां कड़े शब्दों में निंदा करता हूं वहीं राहुल गांधी जी को बताना चाहता हूं ये सपने जखरिया खान से लेके अब से लेके औरंगजेब से लेके गोरों से लेके कांग्रेस ने सबने पाले थे हमने इन सपनों को चकनाचूर किया है सिख की दस्तार को, को हाथ नहीं डालने का सपना देख सकता सपना भी नहीं देख सकता और आप अपनी गंदी राजनीति करने के लिए नफरत भरी राजनीति करने के लिए देश को बांटने के लिए समाज को बांटने के लिए धर्म को बांटने के लिए इस हद तक चले गए हैं कि आज आप ये कहते हैं कि भारत के अंदर दस्तार सुरक्षित नहीं है भारत के अंदर कड़ा कृपान सुरक्षित नहीं है भारत के अंदर सिख सुरक्षित नहीं है और गुरुद्वारे सुरक्षित नहीं है ये बहुत ही घटिया किस्म के अल्फाज भैया यदि मैं इसकी कड़े शब्दों में निंदा करता हूं भारत के प्रधानमंत्री नरेंद्र मोदी जी जो खुद सिर पर दस्तार सजाकर गुरुद्वारे जाते हैं हमारे भारत में दस्तार का वो सम्मान है इस भारत के अंदर देश के सबसे बड़े पौधों के ऊपर चाहे राष्ट्रपति हो प्रधानमंत्री हो सेना चीफ हो या चीफ जस्टिस हो उन सब के ऊपर सिख बैठे हैं और हम देश के लोगों को फक्र है देश के लोगों को मान है सिखों के ऊपर लेकिन आप अपनी नफरत भरी और गंदी राजनीति के लिए जिस तरह से दस्तार को कड़े और कृपान को और गुरुद्वारे को आज आपने इस्तेमाल करने की कोशिश की है मैं फिर से इसकी कड़े शब्दों में निंदा करता हूं और बताना चाहता हूं आपके मन के अंदर जितनी नफरत है सिखों के प्रति इसलिए सिखों के कातल जगदीश टाइटल और